ਤੇ ਸ਼ੁਰੂਆਤ ਕਰਾਂਗੇ ਅੱਜ ਆਪਾਂ ਕਿ ਬਈ ਦਿਲ ਤਾਂ ਦੂਰ ਦੂਰ ਸੀ, ਹੁਣ ਹੱਥਾਂ ਦੀ ਵੀ ਹੜਤਾਲ ਹੋ ਰਹੀ ਹੈ। ਦਰਅਸਲ ਭਾਰਤ ਅਤੇ ਪਾਕਿਸਤਾਨ ਦਾ ਮੁਕਾਬਲਾ ਜਿਹੜਾ ਖਤਮ ਹੋਇਆ, ਐਸਾ ਖਤਮ ਹੋਇਆ ਕਿ ਉਸ ਤੋਂ ਬਾਅਦ ਇੱਕ ਬਹੁਤ ਹੀ ਵੱਡਾ ਵਿਵਾਦ ਸ਼ੁਰੂ ਹੋ ਗਿਆ। ਵਿਵਾਦ ਇਸ ਗੱਲ ਨੂੰ ਲੈ ਕੇ ਹੋਇਆ ਕਿ ਜਦੋਂ ਮੈਚ ਖਤਮ ਹੋਇਆ, ਇੱਕ ਰਸਮ ਅਦਾ ਕੀਤੀ ਜਾਂਦੀ ਹੈ ਕਿ ਦੋਹੇ ਹੀ ਟੀਮਾਂ ਦੇ ਖਿਡਾਰੀ ਜਿਹੜੇ ਆ ਉਹ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਆ। ਅਕਸਰ ਤੁਸੀਂ ਫੁੱਟਬਾਲ ਵਾਲਿਆਂ ਨੂੰ ਵੀ ਵੇਖਿਆ ਹੋਊਗਾ, ਹਾਕੀ ਵਾਲਿਆਂ ਨੂੰ ਵੀ ਵੇਖਿਆ ਹੋਊਗਾ, ਕ੍ਰਿਕਟ ਵਾਲੇ ਵੀ ਇਸ ਤਰ੍ਹਾਂ ਹੀ ਕਰਦੇ ਆ। ਪਰ ਇਸ ਮੈਚ ਦੇ ਵਿੱਚ ਅਜਿਹਾ ਨਹੀਂ ਹੋਇਆ। ਜਿਵੇਂ ਹੀ ਇੰਡੀਆ ਨੇ ਵਿਨਿੰਗ ਸ਼ਾਟ ਲਾਇਆ, ਦੋਵੇਂ ਬੱਲੇਬਾਜ਼ ਆਪਣੀ ਰਵਾਨਗੀ ਜਿਹੜੀ ਹੈ ਉਹ ਡਰੈਸਿੰਗ ਰੂਮ ਨੂੰ ਪਾ ਦਿੰਦੇ ਆ, ਯਾਨੀ ਹੈਂਡ ਸ਼ੇਕਿੰਗ ਨਹੀਂ ਹੋਈ। ਉਸ ਤੋਂ ਬਾਅਦ ਬੜਾ ਹਾ ਹੱਲਾ ਚੱਲ ਪਿਆ। ਦਰਅਸਲ ਇਹਦੇ ਤੇ ਵਿਵਾਦ ਇਸ ਕਰਕੇ ਵੀ ਹੋਇਆ ਕਿ ਕੀ ਇਹ ਨਿਯਮਾਂ ਦੇ ਉਲਟ ਹੈ, ਜਾਂ ਪਾਕਿਸਤਾਨ ਨੇ ਜਿਸ ਤਰ੍ਹਾਂ ਡਿਮਾਂਡ ਕੀਤੀ ਕਿ ਆਈਸੀਸੀ ਰੈਫਰੀ ਨੂੰ ਬਈ ਕੱਢ ਦੇਣਾ ਚਾਹੀਦਾ, ਉਹਦੇ ਤੇ ਕਾਰਵਾਈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇੰਡੀਆ ਨੇ ਅਜਿਹਾ ਕਰਕੇ ਖੇਡ ਭਾਵਨਾ ਦਾ ਸਬੂਤ ਨਹੀਂ ਦਿੱਤਾ। ਦੇਖੋ, ਹੁਣ ਇਹ ਜਿਹੜਾ ਮਾਮਲਾ ਹੈ ਨਾ, ਇਹਨੂੰ ਥੋੜ੍ਹਾ ਜਿਹਾ ਆਪਾਂ ਖੋਲ੍ਹ ਕੇ ਦੇਖੀਏ ਤਾਂ ਇੱਕ ਕਿ ਦੋ ਸਾਲ ਪਹਿਲਾਂ ਇੱਕ ਟੈਨਿਸ ਮੈਚ ਸੀਗਾ ਸ਼ਾਇਦ ਵਿੰਬਲਡਨ ਦਾ, ਉਹਦੇ ਵਿੱਚ ਯੂਕਰੇਨ ਤੇ ਰਸ਼ੀਆ ਦੀਆਂ ਖਿਡਾਰਨਾਂ ਆਹਮੋ ਸਾਹਮਣੇ ਸੀ। ਉਸ ਵੇਲੇ ਵੀ ਅਜਿਹਾ ਹੀ ਹੋਇਆ ਕਿ ਮੈਚ ਜਦੋਂ ਖਤਮ ਹੋ ਗਿਆ, ਉਸ ਤੋਂ ਬਾਅਦ ਦੋਹਾਂ ਹੀ ਖਿਡਾਰਨਾਂ ਨੇ ਇੱਕ ਦੂਜੇ ਦੇ ਨਾਲ ਹੱਥ ਨਹੀਂ ਸੀ ਮਿਲਾਇਆ। ਕਾਰਨ ਸਭਨਾਂ ਨੂੰ ਪਤਾ ਹੈ ਕਿ ਯੂਕਰੇਨ ਤੇ ਰਸ਼ੀਆ ਆਪੋ ਵਿੱਚ ਦੀ ਯੁੱਧ ਲੜ ਰਹੇ ਆ। ਪਰ ਇਸ ਤੋਂ ਉਲਟ ਵੀ ਤੁਹਾਨੂੰ ਮਿਸਾਲ ਮਿਲੇਗੀ। ਜੇਕਰ ਤੁਸੀਂ ਖੇਡ ਦੀ ਦੁਨੀਆ 'ਚ ਜਾਓਗੇ, ਸਪੋਰਟਸ ਦੀ ਦੁਨੀਆ 'ਚ ਜਾਓਗੇ, ਤੁਹਾਨੂੰ ਵਿਲੱਖਣ ਤੋਂ ਵਿਲੱਖਣ ਮਿਸਾਲ ਮਿਲਦੀ ਹੈ। ਇਹ ਆਪਣੀ ਇੱਕ ਦੁਨੀਆ ਹੈ ਖੇਡਾਂ ਦੀ। ਤਾਂ ਇਹਦੇ ਵਿੱਚ ਕੀ ਹੈ ਕਿ ਜਿਵੇਂ ਹੁਣ ਆਪਾਂ ਵੇਖਦੇ ਹਾਂ ਕਿ ਯੂ ਐਸ ਤੇ ਈਰਾਨ ਦੀ ਬੜੀ ਟਸਲ ਹੈ, ਪਰ ਫੁੱਟਬਾਲ ਮੈਚ ਜਦੋਂ ਵੀ ਕਿਤੇ ਇਹਨਾਂ ਦੋਨਾਂ ਮੁਲਕਾਂ ਦੇ ਦਰਮਿਆਨ ਖੇਡਿਆ ਗਿਆ ਤਾਂ ਇਹ ਦੋਹੇ ਹੀ ਮੁਲਕਾਂ ਦੇ ਖਿਡਾਰੀ ਆਪਸ ਦੇ ਵਿੱਚ ਹੱਥ ਮਿਲਾਉਂਦੇ ਆ। ਯਾਨੀ ਦੋਹੇ ਤਰ੍ਹਾਂ ਦੀਆਂ ਮਿਸਾਲਾਂ ਤੁਹਾਡੇ ਸਾਹਮਣੇ ਆ। ਜਿਵੇਂ ਰਸ਼ੀਆ ਤੇ ਯੂਕਰੇਨ, ਉਹਨਾਂ ਦੀ ਆਪਣੀ ਮਿਸਾਲ ਆ, ਤੇ ਇੱਧਰ ਈਰਾਨ ਤੇ ਯੂ ਐਸ ਵਾਲੇ ਖਿਡਾਰੀਆਂ ਦੀ ਆਪਣੀ ਮਿਸਾਲ ਆ। ਹੁਣ ਇਹਦੇ ਵਿੱਚ ਜੇ ਨਿਯਮਾਵਲੀ ਦੀ ਗੱਲ ਕਰੀਏ, ਦੇਖੋ ਅਸੀਂ ਲੰਮੇ ਸਮੇਂ ਤੋਂ ਕ੍ਰਿਕਟ ਵੇਂਹਦੇ ਵੀ ਰਹੇ ਹਾਂ, ਕ੍ਰਿਕਟ ਖੇਡੀ ਵੀ ਬਹੁਤ ਹੈ ਤੇ ਕ੍ਰਿਕਟ ਦੀ ਜਾਣਕਾਰੀ ਵੀ ਖਾਸੀ ਰੱਖਦੇ ਹਾਂ। ਤਾਂ ਜੇ ਨਿਯਮਾਂ ਦੀ ਗੱਲ ਕਰੀਏ, ਮੈਨੂੰ ਤੇ ਕਦੇ ਕਿਸੇ ਕ੍ਰਿਕਟ ਬੁੱਕ ਦੇ ਵਿੱਚੋਂ ਇਹੋ ਜਿਹਾ ਨਿਯਮ ਨਹੀਂ ਪੜ੍ਹਨ ਨੂੰ ਮਿਲਿਆ ਜਿਹਦੇ ਵਿੱਚ ਇਹ ਆ ਕਿ ਹੱਥ ਮਿਲਾਉਣਾ ਜਾਂ ਨਾ ਮਿਲਾਉਣਾ ਜ਼ਰੂਰੀ ਹੈ।
ਇੱਕ ਮਰਜ਼ੀ ਹੈ, ਇੱਛਾ। ਵੈਸੇ ਯਾਰ, ਜਦੋਂ ਖੇਡ ਹੀ ਲਿਆ, ਜਦੋਂ ਮੁਕਾਬਲਾ ਹੋ ਹੀ ਗਿਆ, ਤੇ ਫਿਰ ਹੱਥ ਮਿਲਾਉਣਾ ਇੱਕ ਫਾਰਮੈਲਿਟੀ ਹੈ। ਉੱਥੇ ਕਿਹੜਾ ਕੋਈ ਇੱਕ ਦੂਜੇ ਦੇ ਨਾਮ ਕੋਈ ਰਜਿਸਟਰੀਆਂ ਕਰਵਾਉਣੀਆਂ ਸਨ? ਪਰ ਜੇ ਨਹੀਂ ਵੀ, ਤਦ ਵੀ ਮੈਨੂੰ ਨਹੀਂ ਲੱਗਦਾ ਕਿ ਰੂਲ ਬੁੱਕ ਦੇ ਮੁਤਾਬਕ ਕੋਈ ਭਾਰਤ ਨੇ ਨਿਯਮ ਤੋੜਿਆ ਕਿ ਉਹਨਾਂ ਦੇ ਖਿਡਾਰੀਆਂ ਤੇ ਮੈਚ ਫੀਸ ਦਾ ਕੋਈ ਕੱਟ ਲੱਗੇਗਾ ਜਾਂ ਅੱਗੇ ਕਿਸੇ ਮੈਚ ਦਾ ਬੈਨ ਲੱਗੇਗਾ। ਹਾਂ, ਪਾਕਿਸਤਾਨ ਜਿਸ ਤਰੀਕੇ ਨਾਲ ਇਸ ਮੁੱਦੇ ਨੂੰ ਉਛਾਲ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ B C C I ਤੇ I C C ਦੇ ਜ਼ਰੀਏ ਦਬਾਅ ਬਣਾਉਣ ਦਾ ਜ਼ਰੂਰ ਯਤਨ ਰਹੇਗਾ ਕਿ ਕਿਸੇ ਤਰੀਕੇ ਨਾਲ ਦਬਾਅ ਜਿਹੜਾ ਹੈ ਉਹ ਵਧਾਇਆ ਜਾਵੇ। ਜਿਵੇਂ ਹੁਣ ਕੁਝ ਖਬਰਾਂ ਇਹ ਵੀ ਆ ਰਹੀਆਂ ਸਨ ਕਿ ਹੋ ਸਕਦਾ ਹੈ ਕਿ ਅਗਲੇ ਮੈਚ ਦਾ ਪਾਕਿਸਤਾਨ ਬਾਈਕਾਟ ਕਰ ਦੇ, ਕਿ ਰੈਫਰੀ ਤੇ ਜਾਂ ਤੇ ਕਾਰਵਾਈ ਕਰੋ ਜਾਂ ਫਿਰ ਅਸੀਂ ਅਗਲੇ ਮੈਚ ਦਾ ਬਾਈਕਾਟ ਕਰਦੇ ਹਾਂ। ਇੰਟਰਸਟਿੰਗ ਹੈ ਸਾਰਾ ਕੁਝ, ਪਰ ਮੇਰੇ ਖਿਆਲ ਦੇ ਨਾਲ ਇਹ ਜਿਹੜੀ ਵਜ੍ਹਾ ਹੈ ਹੱਥ ਨਾ ਮਿਲਾਉਣ ਦੀ, ਉਹ ਤੇ ਸਾਫ਼ ਹੈ ਕਿ ਇਸ ਵੇਲੇ ਕਸ਼ੀਦਗੀ ਬਹੁਤ ਜ਼ਿਆਦਾ ਹੈ, ਕੁੜੱਤਣ ਬਹੁਤ ਜ਼ਿਆਦਾ ਹੈ। ਤਾਂ ਕੁੜੱਤਣ ਕਸ਼ੀਦਗੀ ਇਸ ਕਦਰ ਹੈ।